ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੋਈ ਮਿੱਤਰ ਪਿਆਰਾ ਤੇ ਆਓ ਇੱਕ ਛੋਟੀ ਜਿਹੀ ਗੱਲ ਕਰੀਏ ਆਪਾਂ, ਕੋਸ਼ਿਸ਼ ਕਰੀਏ ਕੁਛ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲਈਏ। ਤੇ ਵੈਸੇ ਬਹੁਤਾ ਘੱਟ ਬਹੁਤਾ ਤਜਰਬਾ ਨਹੀਂ ਹੈਗਾ ਲਾਈਵ ਹੋਣ ਦਾ। ਜੇ ਕੋਈ ਸਾਥੀ ਲਾਈਵ ਤੇ ਜੁੜ ਸਕਦਾ ਤਾਂ ਕਿਰਪਾ ਕਰਕੇ ਆ ਜਾਓ, ਆਪਾਂ ਟੈਗ ਕਰਕੇ ਦੇਖ ਲੈਂਦੇ ਹਾਂ, ਇਨਵਾਈਟ ਕਰ ਲੈਂਦੇ ਹਾਂ ਕੁਛ ਬੰਦਿਆਂ ਨੂੰ। ਸੋ ਸਾਥੀਓ ਸਵਾਗਤ ਹੈ, ਕਿਹੜੇ ਕਿਹੜੇ ਸਾਥੀ ਜੁੜੇ ਆ ਹੁਣ ਤੱਕ? ਤੇ ਆਪਾਂ ਨਾ ਗੱਲ ਕਰਨੇ, ਮੇਰੇ ਨਾਲ ਮੈਂ ਖੜਾ ਸੀ ਖੇਤ ਫਾਰਮ ਹਾਊਸ ਤੇ, ਤੇ ਮੈਨੂੰ ਇਹ ਲੱਗਿਆ ਕਿ ਇੱਕ ਮੈਨੂੰ ਵਧੀਆ ਚੀਜ਼ ਲੱਗੀ, ਇੱਕ ਗੱਲ ਮਤਲਬ ਜਿਹੜੀ ਤੁਹਾਡੇ ਨਾਲ ਸਾਂਝ ਪਾਉਣੀ ਹੈ ਵੀ ਅਸੀਂ ਆਪਣੇ ਘਰਾਂ ਦੇ ਵਿੱਚੋਂ ਚੁੱਲ੍ਹਿਆਂ ਦਾ ਮੋਹ ਛੱਡਤਾ। ਉਹ ਚੁੱਲ੍ਹੇ ਜਿਹਦੇ ਤੇ ਹਰ ਚੀਜ਼ ਪੂਰੀ ਰਿੱਝ ਰਿੱਝ ਕੇ ਬਣਦੀ ਸੀ। ਅਸੀਂ ਸਮੇਂ ਦੀ ਕਾਹਲ ਨੇ ਤੇ ਅਸੀਂ ਗੈਸ ਸਿਲੰਡਰ ਜਿਹੜਾ ਸਾਡੇ ਕੋਲ ਗੈਸ ਸਿਲੰਡਰ ਨੇ ਸਾਨੂੰ ਜਿਹੜੇ ਸਾਰੇ ਪਕਵਾਨ ਹੈ ਉਹ ਪਕਾਉਣ ਲੱਗ ਗਏ। ਇੱਥੋਂ ਤੱਕ ਕਿ ਹੁਣ ਤਾਂ ਮਾਈਕ੍ਰੋਵੇਵ ਵਰਗੀਆਂ ਜਾਂ ਓਵਨ ਵਰਗੀਆਂ ਚੀਜ਼ਾਂ ਆ ਗਈਆਂ ਜਿਹਨੇ ਸਾਡੇ ਕਹਿ ਲਈਏ ਵੀ ਸਾਨੂੰ ਬਹੁਤ ਬਿਮਾਰ ਕੀਤਾ। ਅਸਲ 'ਚ ਚੁੱਲ੍ਹੇ ਨੇ ਸਾਨੂੰ ਸਵੇਰ ਤੋਂ ਅਸੀਂ ਦੁੱਧ ਰਿੱਝਣਾ ਧਰ ਦਿੰਦੇ ਸੀ ਤੇ ਸ਼ਾਮ ਤੱਕ ਜਿਹੜਾ ਦੁੱਧ ਹੈ ਉਹ ਕੜ ਕੜ ਕੇ ਕੜ ਕੜ ਕੇ ਤੌੜੀ ਵਾਲਾ ਦੁੱਧ, ਜਿਹਦੇ 'ਚ ਤਾਂਹੀਓ ਕਹਿੰਦੇ ਸੀ ਲੋਹੇ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਅਸੀਂ ਇਹ ਚੀਜ਼ਾਂ ਛੱਡਤੀਆਂ। ਤੇ ਮੈਂ ਆਇਆ ਸੀ ਖੇਤ ਤੇ ਮੈਨੂੰ ਇਹ ਲੱਗਿਆ ਕਿ ਕਿੰਨਾ ਵਧੀਆ, ਤੇ ਇੱਥੇ ਲੇਬਰ ਵਾਲੇ ਜਿਹੜੇ ਹੈਗੇ ਆਪਣੇ, ਤੇ ਉਹਨਾਂ ਨੇ ਨਾ ਚੁੱਲ੍ਹਾ ਬਣਾਇਆ ਤੇ ਕਿੰਨੇ ਸ਼ੌਂਕ ਨਾਲ ਬਣਾਇਆ, ਮੈਂ ਤੁਹਾਡੇ ਨਾਲ ਤੁਹਾਨੂੰ ਦਿਖਾਉਣਾ। ਤੇ ਅਸੀਂ ਤਾਂ ਇਹ ਕਰਤੇ ਖਤਮ, ਆਹ ਬਣਾਇਆ ਉਹਨਾਂ ਨੇ ਚੁੱਲ੍ਹਾ, ਦੇਖੋ ਕਿੱਡੀ ਬਿਉਂਤ ਹੈਗੀ ਆ। ਦੇਖੋ ਉਹਦੇ ਨਾਲ ਉਹਨਾਂ ਨੇ ਉਹ ਪ੍ਰਾਂਤ ਵੀ ਹੈ ਜਿਹੜੀ ਉਹ ਥੱਲੇ ਨਹੀਂ ਰੱਖਦੇ, ਮਤਲਬ ਉੱਪਰ ਰੱਖਦੇ ਆ। ਇਹ ਆਹ ਜਿਹੜੀ ਸਾਰੀ ਜਗ੍ਹਾ ਬਣੀ ਹੋਈ ਹੈ ਇੱਥੇ ਉਹਨਾਂ ਦਾ ਜਿਹੜਾ ਪਕਵਾਨ ਹੈ ਜਾਂ ਚਾਵਲ ਬਣਾਉਣ ਜਾਂ ਜੋ ਵੀ ਕੋਈ ਚੀਜ਼ ਬਣਾਉਣ ਤਾਂ ਉਹ ਇੱਥੇ ਰੱਖਦੇ ਆ। ਤੇ ਇਹ ਚੀਜ਼ ਹੈ। ਤੇ ਸਾਡੇ ਘਰਾਂ 'ਚੋਂ ਤਾਂ ਇਹ ਮਨਫੀ ਹੋ ਗਏ ਚੁੱਲ੍ਹੇ ਜਿੰਨੇ ਜਿੰਨੇ ਸੀਗੇ, ਅਸੀਂ ਤਾਂ ਛੱਡਤੀਆਂ ਇਹ ਚੀਜ਼ਾਂ ਤੇ ਅਸੀਂ ਬਿਮਾਰ ਵੀ ਹੋਏ ਆ। ਲਗਭਗ ਹਰ ਇੱਕ ਘਰ ਦੇ ਹਰ ਇੱਕ ਬੰਦੇ ਦੇ ਤੇਜ਼ਾਬ ਆਉਂਦਾ, ਡੀ ਐਸ ਆਰ ਕਿਹੜੇ ਉਹ ਕੈਪਸੂਲ ਹੁੰਦੇ ਆ। ਸਵੇਰੇ ਹੀ ਉੱਠਣ ਤੋਂ ਪਹਿਲਾਂ ਪਾਣੀ ਦੀ ਘੁੱਟ ਭਰਨ ਤੋਂ ਪਹਿਲਾਂ ਅੰਦਰ ਕੈਪਸੂਲ ਜਾਂਦਾ ਬਹੁਤੇ ਪਰਿਵਾਰਾਂ ਦੇ, ਲਗਭਗ ਮੋਸਟਲੀ ਪਰਿਵਾਰ ਜਿਹੜੇ ਆ ਤੇਜ਼ਾਬ ਵਾਲੇ ਕੈਪਸੂਲ ਤੇ ਲੱਗੇ ਹੋਏ ਆ। ਜਿਹੜੇ ਕੈਪਸੂਲ ਤੇ ਨਹੀਂ ਲੱਗੇ ਉਹ ਹੋਰ ਚੀਜ਼ਾਂ ਤੇ ਲੱਗੇ ਹੋਏ ਆ। ਤੇ ਐਸਿਡਿਕ ਪ੍ਰੋਬਲਮ ਸਾਡੀ ਆ ਹਰ, ਹਾਲਾਂਕਿ ਇਕੱਲੇ ਚੁੱਲ੍ਹੇ ਨਹੀਂ ਉਹਦਾ ਕਾਰਨ, ਹੋਰ ਵੀ ਬਹੁਤ ਸਾਰੇ ਕਾਰਨ ਹੈਗੇ ਆ।
ਉਹਦੇ ਕਾਰਨ ਉਹਦਾ ਕਾਰਨ ਤਾਂ ਆਪਾਂ ਦੇਖੀਏ ਕਿ ਸਾਡਾ ਖਾਣ ਪੀਣ ਦਾ ਜਿਹੜਾ ਚੱਲਣ ਹੈ ਉਹ ਵੀ ਚੇਂਜ ਹੋਇਆ। ਤੇ ਮੈਂ ਤੁਹਾਨੂੰ ਤਾਂ ਲਾਈਵ ਆ ਗਿਆ, ਮੈਨੂੰ ਲੱਗਿਆ ਕਿ ਇਹ ਗੱਲ ਸਾਂਝੀ ਕਰਨੀ ਚਾਹੀਦੀ ਹੈ ਕਿ ਜੇ ਹਰ ਇੱਕ ਘਰ ਦੇ ਵਿੱਚ ਜੇ ਤੰਦਰੁਸਤੀ ਹੋਣੀ ਹੈ ਤੇ ਸਾਨੂੰ ਨਾ ਜਿਹੜਾ ਹੈਗਾ ਬਾਲਣ, ਵੈਸੇ ਤਾਂ ਜਿਹੜਾ ਬਠਿੰਡਾ ਜ਼ਿਲ੍ਹਾ ਹੈ ਜਾਂ ਮਾਨਸਾ ਜ਼ਿਲ੍ਹਾ ਹੈ, ਮਾਲਵਾ ਏਰੀਆ ਜਿੰਨਾ ਹੈਗਾ ਉਹ ਕਹਿ ਲਈਏ ਆਪਾਂ ਵੀ ਨਰਮਾ ਪੱਟੀ ਵਜੋਂ ਜਾਣਿਆ ਜਾਂਦਾ ਸੀ। ਨਰਮੇ ਦੀਆਂ ਛਟੀਆਂ ਹੋ ਜਾਂਦੀਆਂ ਸੀ, ਸਾਰਾ ਸਾਲ ਬਾਲਣ ਹੈ ਜਿਹੜਾ ਉਹ ਨਹੀਂ ਮੁੱਕਦਾ ਸੀ। ਤੇ ਅੱਜ ਜਿਹੜੇ ਗਰੀਬ ਘਰ ਪਰਿਵਾਰ ਸੀ ਜਿਹੜੇ ਐਸੀ ਸੀ, ਸਰਕਾਰ ਨੇ ਵੀ ਇਹ ਮਦਦ ਕਰਤੀ ਵੀ ਉਹਨਾਂ ਨੂੰ ਗੈਸੀ ਚੁੱਲ੍ਹੇ ਤੇ ਸਿਲੰਡਰ ਦੇ ਤੇ, ਜਿਹਦੇ ਨਾਲ ਸਾਡੀ ਸਿਹਤ ਦਾ ਮਤਲਬ ਬਹੁਤ ਨਿਘਾਰ ਆਇਆ। ਤੇ ਇਹ ਚੀਜ਼ਾਂ ਮੈਨੂੰ ਲੱਗਦਾ ਸਾਗ ਵੀ ਅੱਗੇ ਸਾਡੇ ਤੌੜੀ 'ਚ ਬਣਦਾ ਸੀਗਾ ਤੇ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਜਿਹਦਾ ਆਪਣਾ ਵਿਰਾਸਤੀ ਭੋਜਨ ਹੈ। ਤੇ ਅੱਜ ਕੱਲ੍ਹ ਉਹ ਵੀ ਕੁੱਕਰਾਂ ਦੇ ਵਿੱਚ ਜਾਂ ਕਹਿ ਲਈਏ ਵੀ ਉਹਨਾਂ ਚੀਜ਼ਾਂ 'ਚ ਬਣਨ ਲੱਗ ਗਿਆ। ਜਿਹੜੇ ਐਲੂਮੀਨੀਅਮ ਦੇ ਭਾਂਡੇ ਸੀ ਉਹਨਾਂ ਨੂੰ ਵੀ ਛੱਡ ਕੇ ਅਸੀਂ ਹੋਰ ਚੀਜ਼ਾਂ 'ਚ ਆ ਗਏ ਹਾਂ, ਮਤਲਬ ਉਸ ਤਰ੍ਹਾਂ ਦੇ ਭਾਂਡਿਆਂ 'ਚ ਬਣਾਉਣ ਲੱਗ ਗਏ ਹਾਂ ਜਿਹੜੇ ਸਾਨੂੰ ਲਗਾਤਾਰ ਬਿਮਾਰ ਕਰਨ ਦਾ ਕੰਮ ਕਰ ਰਹੇ ਆ। ਤਾਂ ਮੈਂ ਤਾਂ ਕਰਕੇ ਪਾਈ ਵੀ ਸਾਡੇ ਘਰਾਂ ਦੇ ਵਿੱਚ ਚੁੱਲ੍ਹੇ ਆਉਣੇ ਲਾਜ਼ਮੀ ਹੈ। ਜਦੋਂ ਇਹ ਚੁੱਲ੍ਹੇ ਆਉਣਗੇ ਤਾਂ ਤੰਦਰੁਸਤੀ ਵੀ ਆਊਗੀ। ਸਾਡੇ ਬਾਹਰ ਓਪਨ ਰਸੋਈ ਬਣਨੀ ਬਹੁਤ ਲਾਜ਼ਮੀ ਹੈ। ਤੇ ਬਹੁਤੇ ਜਿਹੜੇ ਅੱਜ ਕੱਲ੍ਹ ਮੈਂ ਕਈ ਸਾਥੀਆਂ ਨੂੰ ਜਾਣਦਾ ਜਿਹੜੇ ਘਰੋਂ ਚੰਗੇ ਆ, ਬਹੁਤ ਤਕੜੇ ਘਰਾਂ ਚੋਂ ਆ, ਤੇ ਉਹ ਜਿਹੜੇ ਕਹਿ ਲਈਏ ਆਪਾਂ ਕਿ ਉਹ ਆਪਣੇ ਘਰਾਂ ਦੇ ਵਿੱਚ ਉਹਨਾਂ ਨੇ ਹਾਰੇ ਵੀ ਬਣਾ ਲਏ ਆ ਤੇ ਤੰਦੂਰ ਵੀ ਦੁਬਾਰੇ ਜੜ ਲਏ ਆ। ਤੰਦੂਰ ਦੀਆਂ ਰੋਟੀਆਂ ਸਾਡੇ ਅਕਸਰ ਅਸੀਂ ਭੁੱਲ ਗਏ ਆ, ਹਨਾ। ਤੇ ਇਹ ਬਿਹਾਰੀਆਂ ਨੇ ਮਤਲਬ ਜਿਹੜਾ ਚੁੱਲ੍ਹਾ ਮੈਂ ਤੁਹਾਡੇ ਨਾਲ ਦਿਖਾਇਆ ਤੁਹਾਨੂੰ, ਇਹ ਬਿਹਾਰੀਆਂ ਨੇ ਬਣਾਇਆ। ਤੇ ਇਹ ਸਾਰੀਆਂ ਚੀਜ਼ਾਂ ਅਸੀਂ ਛੱਡਤੀਆਂ ਤੇ ਸਾਨੂੰ ਜਿਹੜੀ ਗੱਲ ਵਾਲੇ ਪਾਸੇ ਮੋੜਾ ਕੱਟਣਾ ਚਾਹੀਦਾ। ਅਸੀਂ ਲਗਾਤਾਰ ਬਿਮਾਰ ਹੋ ਰਹੇ ਹਾਂ, ਲਗਾਤਾਰ ਸਾਡੀਆਂ ਉਮਰਾਂ ਘੱਟ ਰਹੀਆਂ, ਸਾਡੇ ਕੋਲ ਉਹ ਚੀਜ਼ਾਂ ਆ ਗਈਆਂ ਜਿਹੜੀਆਂ ਅਸੀਂ ਕਦੇ ਚਿਤਵੀਆਂ ਨਹੀਂ ਸੀ। ਸਾਡੇ ਤਾਂ ਇੱਕ ਇੱਕ ਘਰ ਦੇ ਵਿੱਚ ਪੰਜ ਪੰਜ ਸੱਤ ਸੱਤ ਬੱਚੇ ਹੁੰਦੇ ਸੀ, ਅੱਜ ਇੱਕ ਇੱਕ ਔਲਾਦ ਹੈ ਉਹ ਵੀ ਤੰਦਰੁਸਤ ਨਹੀਂ ਹੁੰਦੀ। ਹਰ ਇੱਕ ਬੱਚਾ ਵੀ ਜਿਹੜਾ ਹਸਪਤਾਲ 'ਚ ਜਾ ਕੇ ਪੈਦਾ ਹੋ ਰਿਹਾ। ਇਹਦੇ ਪਿੱਛੇ ਕੋਈ ਤਾਂ ਕਾਰਨ ਹੈਗਾ ਹੀ ਹੈ। ਕਿਸੇ ਦੂਜੀ ਦੁਨੀਆ ਦੇ ਲੋਕਾਂ ਨੇ ਆ ਕੇ ਤਾਂ ਨਹੀਂ ਇਹ ਸਾਰਾ ਕੁਛ ਪਰੋਸਿਆ, ਅਸੀਂ ਆਪ ਦੀਆਂ ਬਿਮਾਰੀਆਂ ਆਪੇ ਹੀ ਸਹੇੜੀਆਂ ਬਹੁਤੀਆਂ। ਤਾਂ ਮੈਂ ਤਾਂ ਕਰਕੇ ਮੈਨੂੰ ਇਹ ਲੱਗਿਆ ਕਿ ਸਾਂਝ ਪਾਉਣੀ ਚਾਹੀਦੀ ਹੈ ਕਿ ਸਾਨੂੰ ਇਸ ਤਰ੍ਹਾਂ ਦੇ ਚੁੱਲ੍ਹੇ ਜਿਹੜੇ ਆ ਉਹ ਆਪਣੇ ਘਰਾਂ 'ਚ ਮੋੜ ਕੇ ਲੈ ਕੇ ਆਉਣੇ ਪੈਣਗੇ। ਅਸੀਂ ਇਹਨਾਂ ਦਾ ਮੋਹ ਛੱਡਤਾ ਤੇ ਸਾਨੂੰ ਇਹ ਮੋਹ ਜਗਾਉਣਾ ਪੈਣਾ, ਦੁਬਾਰਾ ਫੇਰ ਸਾਨੂੰ ਇਸ ਪਾਸੇ ਨੂੰ ਵਧਣਾ ਪੈਣਾ ਤੇ ਤੰਦਰੁਸਤੀ ਲੈ ਕੇ ਆਉਣੀ ਹੈ। ਤਾਂ ਤਾਂ ਕਿਹੜੇ ਕਿਹੜੇ ਘਰਾਂ 'ਚ ਅੱਜ ਵੀ ਇੱਦਾਂ ਦੇ ਚੁੱਲ੍ਹਿਆਂ 'ਤੇ ਰੋਟੀ ਬਣਦੀ ਹੈ ਜਾਂ ਕਹਿ ਲਓ ਵੀ ਭੋਜਨ ਬਣਦਾ, ਤੇ ਉਹ ਜ਼ਰੂਰ ਸਾਂਝ ਪਾਇਓ ਕਿ ਸਾਡੇ ਤਾਂ ਅਸੀਂ ਅੱਜ ਵੀ ਭਾਈ ਸਵੇਰ ਟਾਈਮ ਜਾਂ ਸ਼ਾਮ ਟਾਈਮ, ਜਾਂ ਜਿਹੜੇ ਜਿਹੜੇ ਘਰਾਂ 'ਚ ਤੰਦੂਰ ਹੈ ਉਹ ਵੀ ਸਾਂਝ ਪਾਇਓ। ਦੇਖੀਏ ਵੀ ਕਿੰਨੇ ਕੁ ਮੇਰੇ ਜਿਹੜੇ ਸਾਥੀ ਹੈ ਜਾਂ ਜਿਹੜੇ ਮੇਰੇ ਦੋਸਤ ਹੈਗੇ, ਕਿੰਨੇ ਕੁ ਲੋਕ ਹੈ ਉਹ ਜਿਹੜੇ ਅੱਜ ਵੀ ਦੇਸੀ ਚੁੱਲ੍ਹੇ 'ਤੇ ਉਹਨੂੰ ਮੋਹ ਨੂੰ ਉਹਨੇ ਛੱਡਿਆ ਨਹੀਂ, ਪੀੜ੍ਹੀਆਂ ਪਿਛਲੀਆਂ ਪੀੜ੍ਹੀਆਂ ਦਾ ਜਿਹੜੀ ਵਿਰਾਸਤ ਆ ਉਹ ਸਾਂਭੀ ਬੈਠੇ ਆ। ਹੁਣ ਤਾਂ ਮੈਨੂੰ ਲੱਗਦੀ ਹੈ ਵਿਰਾਸਤੀ ਮੇਲਿਆਂ ਦੇ ਵਿੱਚ ਹੀ ਇਹ ਚੀਜ਼ਾਂ ਵੇਖਣ ਨੂੰ ਮਿਲ ਗਈਆਂ। ਅੱਗੇ ਤਾਂ ਭੱਠੀ ਵਾਲੀ ਬੁੜੀ ਵੀ ਇੱਕ ਪਿੰਡ ਦੇ ਵਿੱਚ ਹੁੰਦੀ ਸੀ, ਦਾਣੇ ਬਣਾ ਲਿਆਉਂਦੇ ਸੀ, ਸਾਰਾ ਦਿਨ ਜੇਬਾਂ ਭਰ ਲੈਂਦੇ ਸੀ, ਉਹਨੂੰ ਚੱਬੀ ਜਾਂਦੇ ਸੀ। ਇਹ ਸਾਰੀਆਂ ਚੀਜ਼ਾਂ ਅਸੀਂ ਨਦਾਰਦ ਕਰ ਲਈਆਂ, ਆਪਣੀ ਜ਼ਿੰਦਗੀ ਚੋਂ ਮਨਫੀ ਕਰ ਲਈਆਂ ਤੇ ਅਸੀਂ ਲੱਗ ਗਏ ਹਾਂ ਉਹਨਾਂ ਪਕਵਾਨਾਂ ਤੇ ਜਿਹੜੇ ਪਕਵਾਨ ਸਾਡੀ ਜ਼ਿੰਦਗੀ ਦਾ ਹਿੱਸਾ ਨਾ ਹੋ ਕੇ ਸਾਨੂੰ ਬਿਮਾਰ ਕਰਦੇ ਨੇ।
ਅੱਜ ਵੀ ਜੇ ਕਿਸੇ ਨੂੰ ਸਵਾਲ ਪੁੱਛੀਏ ਨਾ ਦੋਸਤੋ ਕਿ ਸਾਨੂੰ ਖਾਣਾ ਕੀ ਚਾਹੀਦਾ, ਤਾਂ ਮਤਲਬ ਉਹ ਉਹਨਾਂ ਦੇ ਜਿਹੜੇ ਟੇਸਟ ਹੈ ਉਹ ਚੇਂਜ ਹੋ ਗਏ, ਉਹ ਬਦਲ ਗਏ। ਸਵਾਲ ਪੁੱਛੋ ਤੁਸੀਂ ਕਿਸੇ ਨੂੰ, ਪੁੱਛ ਕੇ ਦੇਖੋ ਵੀ ਖਾਣ ਲਈ ਜਿਉਣਾ ਕਿ ਜਿਉਣ ਲਈ ਖਾਣਾ, ਤਾਂ ਬਹੁਤੇ ਲੋਕ ਜਿਉਣ ਲਈ ਘੱਟ ਖਾ ਕੇ ਖਾਣ ਲਈ ਜਿਉ ਰਹੇ ਨੇ। ਖਾਣ ਲਈ ਜਿਉਣਾ ਛੱਡ ਕੇ ਜਿਉਣ ਲਈ ਖਾਣਾ ਸ਼ੁਰੂ ਕਰਨਾ ਪੈਣਾ ਸਾਨੂੰ, ਤਾਂ ਕਿ ਅਸੀਂ ਲੰਬੀ ਉਮਰ ਭੋਗੀਏ ਤੇ ਖਾਸ ਕਰਕੇ ਜਿੰਨੀ ਭੋਗੀਏ ਉਹ ਤੰਦਰੁਸਤ ਤਾਂ ਭੋਗੀਏ ਨਾ। ਅਸੀਂ ਐਲੋਪੈਥੀ ਦੀਆਂ ਦਵਾਈਆਂ ਦੇ ਢੇਰਾਂ ਦੇ ਢੇਰ ਅਸੀਂ ਗੱਫੇ ਮਾਰ ਰਹੇ ਹਾਂ ਤੇ ਅਸੀਂ ਉਹਨਾਂ ਤੋਂ ਛੁਟਕਾਰਾ ਤਾਂ ਹੀ ਪਾ ਸਕਦੇ ਹਾਂ ਜੇ ਅਸੀਂ ਇਸ ਤਰ੍ਹਾਂ ਦੇ ਚੁੱਲ੍ਹਿਆਂ ਦੇ ਵਿੱਚ ਪਕਵਾਨ ਬਣਾਉਣਾ ਸ਼ੁਰੂ ਕਰਾਂਗੇ, ਜਾਂ ਅਸੀਂ ਦੇਸੀ ਤਰੀਕੇ ਜਿਹੜੇ ਸਾਡੀ ਮਿੱਟੀ ਦੀ ਮਹਿਕ ਜਿਨ੍ਹਾਂ ਚੋਂ ਆਉਂਦੀ ਸੀ, ਸਾਡੇ punjab ਦੀ ਮਿੱਟੀ ਦੀ ਮਹਿਕ ਆਉਂਦੀ ਸੀ ਜਿਹੜੇ ਚੁੱਲ੍ਹਿਆਂ ਦੇ ਵਿੱਚੋਂ ਜਾਂ ਜਿਹੜੇ ਹਾਰਿਆਂ ਦੇ ਵਿੱਚੋਂ, ਜਿਹੜੇ ਮਤਲਬ ਕਹਿ ਲਈਏ ਆਪਾਂ ਤੰਦੂਰਾਂ ਦੇ ਵਿੱਚੋਂ, ਉਹ ਚੀਜ਼ਾਂ ਅਸੀਂ ਖਤਮ ਕਰਤੀਆਂ ਕਿਤੇ ਨਾ ਕਿਤੇ ਜਾ ਕੇ। ਜਿਹੜੇ ਜਿਹੜੇ ਸਾਥੀ ਅੱਜ ਵੀ ਤੰਦੂਰ ਤੇ ਰੋਟੀਆਂ ਬਣਾਉਂਦੇ ਆ, ਜਾਂ ਕਹਿ ਲਈਏ ਆਪਾਂ ਵੀ ਕਿਹੜੇ ਕਿਹੜੇ ਸਾਥੀ ਅੱਜ ਵੀ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਅੱਜ ਵੀ ਰੋਟੀ ਹੈ ਜਿਹੜੀ ਉਹ ਚੁੱਲ੍ਹੇ ਤੇ ਪੱਕਦੀ ਹੈ, ਤਾਂ ਉਹ ਜ਼ਰੂਰ ਸਾਂਝ ਪਾਇਓ, ਪ੍ਰਤੀਕਿਰਿਆ ਵੀ ਦਿਓ ਆਪਣੀ। ਤੇ ਆਪਾਂ ਫੇਰ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਮੈਨੂੰ ਲੱਗਿਆ ਵੀ ਇਹ ਲਾਈਵ ਹੋ ਕੇ ਤੁਹਾਡੇ ਨਾਲ ਇਹ ਸਾਂਝ ਪਾ ਲੈਣੀ ਚਾਹੀਦੀ ਹੈ। ਸੋ ਜਿੰਨੇ ਵੀ ਸਾਥੀ ਜੁੜੇ ਆ ਤੁਸੀਂ, ਜਿਨ੍ਹਾਂ ਨੇ ਮੇਰੀ ਇਸ ਗੱਲ ਨੂੰ ਸੁਣਿਆ, ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਨਾ ਤੁਹਾਨੂੰ ਇੱਕ ਬੂਸਟ ਮਿਲ ਜਾਂਦਾ। ਬੂਸਟ ਮਤਲਬ ਇਹ ਹੁੰਦਾ ਤੁਹਾਨੂੰ ਹੌਸਲਾ ਮਿਲਦਾ, ਹੌਸਲਾ ਮਿਲਦਾ। ਤੁਸੀਂ ਕੁਝ ਚੰਗੀ ਚੀਜ਼ ਜੇ ਕਿਤੋਂ ਨਿਕਲਦੀ ਹੈ ਤਾਂ ਉਸ ਨੂੰ ਫੜ ਕੇ ਅੱਗੇ ਛੱਡਣ ਦਾ ਕੰਮ ਕਰਦੇ ਆ। ਬਹੁਤ ਮਿਹਰਬਾਨੀ, ਧੰਨਵਾਦ।